ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ ਆ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ ਆ ਮੈਂ ਪੰਜਾਬ ਦਾ। ਉਹ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਵਾ, ਉਹ ਜਿਹੜਾ ਕਿਸਾਨਾਂ ਤੇ ਜ਼ੁਲਮ ਹੋਇਆ, ਇੱਕ ਪੰਜਾਬ ਸਟੇਟ ਸਿੱਖਾਂ ਦੀ ਸਟੇਟ ਹੋਵੇ, ਸਿੱਖ ਹੀ ਇਹਦੇ ਵਿੱਚ ਕਿਸਾਨ ਮੁੱਖ ਮੰਤਰੀ ਹੋਵੇ ਤੇ ਉਹਦੇ ਵਿੱਚ ਉਹਦੇ ਵਿੱਚ ਸਭ ਤੋਂ ਵੱਧ ਕਿਸਾਨਾਂ ਤੇ ਜਿਹੜਾ ਉਹ ਤਸ਼ੱਦਦ ਹੋਇਆ। ਤੁਸੀਂ ਭਲੀ ਭਾਂਤ ਸਾਰੇ ਵੀਰ ਜਾਣਦੇ ਹੀ ਹੋ, ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ। ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਛੋਟੇ ਵੱਡੇ ਵੀਰ ਭਰਾਵਾਂ ਦੇ ਨਾਲ ਜਿਹੜੀ ਇਹਨਾਂ ਦਾ ਧੱਕੇਸ਼ਾਹੀ ਕੀਤੀ ਆ, ਰਾਤ ਨੂੰ ਉਹਨਾਂ ਦੇ ਸਮਾਨ ਚੁੱਕੇ, ਟਰਾਲੀਆਂ, ਟਰੈਕਟਰ ਉਹ ਚੋਰੀ ਕਰਾਈਆਂ। ਜਿਹੜਾ ਕਰੋੜਾਂ ਰੁਪਈਆਂ ਦਾ ਸਮਾਨ ਉੱਥੇ ਪਿਆ ਸੀ, ਜਿਹੜਾ ਇਹਨਾਂ ਨੇ ਚੁੱਕ ਕੇ ਅੱਗੇ ਪਿੱਛੇ ਕੀਤਾ। ਜਿਹੜੇ ਕਿਸਾਨ ਲੀਡਰ ਮੀਟਿੰਗ ਕਰਨ ਗਏ, ਉਹ ਕਿਸਾਨ ਲੀਡਰਾਂ ਨੂੰ ਇਹਨਾਂ ਨੇ ਚੁੱਕ ਕੇ ਡਿਟੇਨ ਕਰ ਲਿਆ ਰਸਤੇ 'ਚ ਆਉਂਦਿਆਂ। ਇਦਾਂ ਕਦੀ ਅੱਜ ਤੱਕ ਨਹੀਂ ਹੋਇਆ ਵੀ ਕਦੀ ਵੀ ਕੋਈ ਕਿਤੇ ਕਿਸੇ ਦੇ ਘਰ ਸੱਦਿਆ ਹੋਵੇ ਤੇ ਉਹਨੂੰ ਕਿਸੇ ਦਾ ਦੁਸ਼ਮਣ ਵੀ ਹੋਵੇ ਨਾ ਕੋਈ, ਕਿਸੇ ਨੇ ਆਪਣੇ ਘਰ ਬੁਲਾਇਆ ਹੋਵੇ ਤੇ ਉਹਨੂੰ ਘਰੋਂ ਬਾਹਰ ਲੋਕੀ ਉਹਨੂੰ ਜਾਣ ਦਿੰਦੇ ਵੀ ਅੱਜ ਸਾਡੇ ਘਰ ਆਇਆ ਵਾ, ਇਹਨੂੰ ਜਾ ਲੈਣ ਦਿਓ, ਫੇਰ ਕਰਾਂਗੇ ਇਹਨਾਂ ਗੱਲ। ਸਰਕਾਰ ਨੇ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ। ਮੈਂ ਕਹਿ ਸਕਦਾ, ਜਿਹੜਾ ਸੀਐਮ ਕਹਿੰਦਾ ਮੈਂ ਕਿਸਾਨ ਦਾ ਪੁੱਤ ਆ, ਮੇਰਾ ਖਿਆਲ ਕਹਿੰਦਾ ਉਹ ਉਹਦੀ ਜਿਹੜੀ ਜ਼ਬਾਨੀ ਆ ਵੀ ਜਿੰਨੀ ਵਾਰੀ ਇਹ ਕਿਸਾਨ ਭਾਵੇਂ ਖੇਤ 'ਚ ਨਾ ਗਏ ਹੋਣ, ਮੈਂ ਬਹੁਤ ਵਾਰੀ ਖੇਤ 'ਚ ਜਾਂਦਾ, ਮੈਨੂੰ ਹਰ ਫਸਲ ਬੀਜਣ ਦਾ ਪਤਾ, ਤੇ ਉਹਨੂੰ ਇਹ ਵੀ ਹੋਣਾ ਚਾਹੀਦਾ ਪਤਾ ਵੀ ਕਿਸਾਨਾਂ ਦਾ ਦੁੱਖ ਕੀ ਹੈ, ਦੁੱਖ ਲੈ ਕੇ ਬੈਠੇ ਕੀ ਹੈ। ਜਿਹੜਾ ਕਿਸਾਨ ਦੁੱਖ ਲੈ ਕੇ ਬੈਠੇ ਸੀ, ਇਹ 'ਚ ਇਹ ਨਹੀਂਗਾ ਕੋਈ ਡਿਫਰੈਂਸ ਵੀ ਕੁਝ ਕਿਸਾਨ ਜਥੇਬੰਦੀਆਂ ਉੱਥੇ ਬੈਠੀਆਂ ਸੀ ਤੇ ਕੁਝ ਪਿੰਡਾਂ 'ਚ ਬੈਠੀਆਂ ਸੀ, ਪਰ ਸਾਡਾ ਜਿਹੜਾ ਲੜਾਈ ਉਹ ਸਾਂਝੀ ਆ। ਸਾਰਾ ਦੁੱਖ ਜਿਹੜਾ ਸਾਰਿਆਂ ਦਾ ਇੱਕੋ ਹੀ। ਸਾਡੀਆਂ ਜਿਹੜੀਆਂ ਕੋਈ ਪਾਟੋ ਧਾੜੀ ਵਾਲੀ ਰਾਜਨੀਤੀ ਹੋਈ, ਉਹ ਵੀ ਉਹ ਵੀ ਸਰਕਾਰ ਦੀ ਆ, ਜਿਹੜੀ ਕਿਸਾਨਾਂ ਨੂੰ ਇਹਨਾਂ ਨੇ ਪਾੜ ਕੇ ਤੇ ਫਿਰ ਇਹਨਾਂ ਨੇ ਰਾਜਨੀਤੀ ਕੀਤੀ ਆ ਕਿਸਾਨਾਂ ਦੇ ਉੱਤੇ, ਉਹ ਸਾਰਾ ਕੁਝ ਸਰਕਾਰ ਦਾ ਹੀ ਦੇਣ ਆ। ਇਹ ਕਰਕੇ ਅੱਜ ਜਿਹੜਾ ਜ਼ਬਰ ਹੋਇਆ ਵਾ ਕਿਸਾਨਾਂ ਤੇ, ਮਜ਼ਦੂਰਾਂ ਤੇ, ਸਾਡੇ ਛੋਟੇ ਵਪਾਰੀਆਂ ਤੇ, ਸਾਡੇ ਕਿਸਾਨ ਲੀਡਰਾਂ ਤੇ, ਸਾਡੇ ਜਿਹੜੇ ਬਜ਼ੁਰਗ ਭੈਣਾਂ ਮਾਤਾ ਉੱਥੇ ਬੈਠੀਆਂ ਸੀ, ਉਹਨਾਂ ਤੇ ਜਿਹੜਾ ਅੱਜ ਜ਼ਬਰ ਹੋਇਆ ਵਾ, ਉਹਨਾਂ ਦੇ ਵਿਰੋਧ ਵਿੱਚ ਅੱਜ ਪੰਜਾਬ ਦੇ ਕੁੱਲ ਅ, ਪੰਜਾਬ ਛੱਡ ਕੇ ਪੂਰੇ ਹਿੰਦੁਸਤਾਨ ਦੇ ਡੀਸੀਆਂ ਦੇ ਦਫ਼ਤਰਾਂ ਅਗਾੜੀ ਅੱਜ ਧਰਨੇ ਆ, ਰੋਸ ਪ੍ਰਦਰਸ਼ਨ ਆ। ਉਸ ਤੋਂ ਬਾਅਦ ਤਿੰਨ ਵਜੇ ਤੇ ਤੱਕ ਸਾਡਾ ਰੋਸ ਪ੍ਰਦਰਸ਼ਨ ਆ। ਉਸ ਤੋਂ ਬਾਅਦ ਚ ਅਸੀਂ ਮੰਗ ਪੱਤਰ ਦੇਵਾਂਗੇ ਸਰਕਾਰ ਨੂੰ। ਜਿਹੜੀਆਂ ਅੱਜ ਮੈਨੂੰ ਪਤਾ ਲੱਗਾ ਵੀ ਜਿਹੜੇ ਸਾਡੇ ਕੋਈ ਕਿਸਾਨ ਲੀਡਰ ਇਹਨਾਂ ਨੇ ਫੜੇ ਸੀ, ਅੱਜ ਸਵੇਰੇ ਤੜਕੇ ਰਿਹਾ ਕਰਤੇ ਇਹਨਾਂ ਨੇ। ਇਹਨਾਂ ਨੂੰ ਪਤਾ ਸੀ ਅੱਜ ਟੋਟਲੀ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਜਥੇਬੰਦੀਆਂ ਸਾਰੀਆਂ ਡੀਸੀਆਂ ਦਫ਼ਤਰਾਂ ਦੇ ਅਗਾੜੀ ਬਹਿਣੀਆਂ, ਤੇ ਅੱਜ ਉਹਨਾਂ ਨੇ ਸਾਰੇ ਹੀ ਲਗਭਗ ਅਹ, ਰਿਹਾ ਕਰਤੇ। ਜੇ ਕੋਈ ਰਹਿ ਗਿਆ ਹੋਊਗਾ ਤੇ ਉਹ ਵੀ ਇਹਨਾਂ ਨੇ ਸ਼ਾਮ ਤੱਕ ਮੇਰਾ ਖਿਆਲ ਛੱਡ ਦੇਣਾ। ਪਰ ਉਹ ਜਿਹੜਾ ਜਿਹੜਾ ਅੰਦਰਲਾ ਦੁੱਖ ਵਾ, ਉਹ ਉਹਨਾਂ ਤੇ ਰਿਹਾ ਕੀਤਿਆਂ ਨਹੀਂ ਮੁੱਕਿਆ।
ਉਹ ਤੇ ਸਾਡੇ ਇਹਨਾਂ ਨੇ ਬੰਦੇ ਫੜੇ, ਉਹ ਛੱਡਣੇ ਅੱਜ ਨਹੀਂ ਛੱਡਦੇ, ਕੱਲ੍ਹ ਸੱਤ ਛੱਡ ਦਿੰਦੇ, ਪਰ ਜਿਹੜੀ ਸਾਡੀਆਂ ਮੰਗਾਂ ਸੀ ਉਹ ਉੱਥੇ ਦੇ ਉੱਥੇ ਖੜੀਆਂ। ਉਦੋਂ ਵੱਧ ਸਾਡਾ ਨੁਕਸਾਨ ਹੋ ਗਿਆ ਜਿੰਨੀਆਂ ਸਾਡੀਆਂ ਮੰਗਾਂ ਸੀ। ਦੇਖੋ, ਜਿਹੜੀਆਂ ਮੰਗਾਂ ਜਿਹੜੀਆਂ ਬਾਰਾਂ ਤੇਰਾਂ ਮੰਗਾਂ ਲੈ ਕੇ ਚੱਲੇ ਉਹੀ ਆ। ਅਠਾਰਾਂ ਮੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਵਾ, ਉਹ ਵੀ ਉੱਥੇ ਦੀ ਉੱਥੇ ਖੜੀਆਂ। ਉਹ ਵੀ ਪੰਜਾਬ ਸਰਕਾਰ ਆਪਣੀ ਗੱਲਬਾਤ ਤੋਂ ਭੱਜੀ ਆ। ਮੰਗਾਂ ਤੇ ਡਿਸਕਸ ਕਰਦਿਆਂ ਅੱਠ ਕੁ ਮੰਗਾਂ ਦੇ ਮੰਗਾਂ ਤੇ ਡਿਸਕਸ ਹੋਈ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਉਹ ਭੱਜ ਗਈ। ਪਿਛਲੇ ਪੰਜ ਤਰੀਕ ਨੂੰ ਸਾਡਾ ਜਿਹੜਾ ਚੰਡੀਗੜ੍ਹ ਵਿੱਚ ਧਰਨਾ ਸੀ। ਕੋਈ ਵੀ ਮੰਗ ਅਜੇ ਤੱਕ ਕੋਈ ਨਹੀਂ ਮੰਨੀ ਗਈ। ਸਾਰੀਆਂ ਮੰਗਾਂ ਜਿਹੜੀਆਂ ਉੱਥੇ ਦੀ ਉੱਥੇ ਖੜੀਆਂ ਵਾ। ਉਹ ਸਾਰੀਆਂ ਮੰਗਾਂ ਤੇ ਦੁਬਾਰਾ ਫਿਰ ਰਣਨੀਤੀ ਤਿਆਰ ਕੀਤੀ ਜਾਊਗੀ। ਦੇਖੋ, ਸਾਰੀਆਂ ਜਥੇਬੰਦੀਆਂ ਕੁਛ ਹੀ ਦਿਨਾਂ ਦੇ ਵਿੱਚ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਰਹੀਆਂ। ਜਦੋਂ ਸਾਰੀਆਂ ਇਕੱਠੀਆਂ ਹੋ ਗਈਆਂ, ਫਿਰ ਰਣਨੀਤੀ ਤਿਆਰ ਹੋਊਗੀ। ਸਾਰੀਆਂ ਜਥੇਬੰਦੀਆਂ ਜੋ ਰਣਨੀਤੀ ਤਿਆਰ ਕਰਨਗੀਆਂ, ਉਹਨਾਂ ਵਾਸਤੇ ਉਹਨਾਂ ਨੇ ਪੰਜਾਬ ਤੋਂ ਸ਼ੁਰੂ ਕਰਨੀ ਆ, ਰੇਲਵੇ ਟਰੈਕਾਂ ਤੋਂ ਸ਼ੁਰੂ ਕਰਨੀ ਆ। ਉਹ ਸਾਰੀਆਂ ਜਥੇਬੰਦੀਆਂ ਜਦੋਂ ਇਕੱਠੀਆਂ ਹੋਣਗੀਆਂ, ਉਹਦੇ ਵਿੱਚ ਫੈਸਲਾ ਹੋਣਾ। ਇਕੱਲਾ ਕੋਈ ਬੰਦਾ ਫੈਸਲਾ ਨਹੀਂ ਦੇ ਸਕਦਾ ਉਹ ਜਥੇਬੰਦੀਆਂ ਦੇ। ਪਰ ਇਹ ਲੜਾਈ ਜਿਹੜੀ ਹੈ ਜਾਰੀ ਰਹੂਗੀ। ਇਹ ਲੜਾਈ ਹੁਣ ਦੁਬਾਰਾ ਫਿਰ ਅਹ, ਜਿਹੜੀ ਨੀਂਹ ਬੰਨ੍ਹ ਕੇ ਤਗੜੇ ਤਰ੍ਹਾਂ ਨਾਲ ਲੜੀ ਜਾਊਗੀ।
ਦਵਿੰਦਰ ਕੌਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਬਲਾਕ ਪੁਰਾਣਾ ਸ਼ਾਲਾ। ਅੱਜ ਜਿਹੜਾ ਇੱਥੇ ਡੀਸੀ ਸਾਹਿਬ ਦੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਤੇ ਜਿਹੜਾ ਸਰਕਾਰ ਵੱਲੋਂ ਜ਼ਬਰ ਕੀਤਾ ਗਿਆ ਕਿਸਾਨਾਂ ਦੇ ਉੱਤੇ ਉੱਨੀ ਤਰੀਕ ਨੂੰ, ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ ਵੀ ਜੋ ਕਿਸਾਨਾਂ ਦਾ ਨੁਕਸਾਨ ਕੀਤਾ ਸਰਕਾਰ ਨੇ ਤੇ ਸੈਂਟਰ ਗਵਰਨਮੈਂਟ ਦੇ ਨਾਲ ਰਲ ਕੇ, ਉਹਦੇ ਖਿਲਾਫ ਜਿਹੜੀ ਸਖਤ ਇੱਕ ਅਸੀਂ ਜਿਹੜੀ ਸਾਡੇ ਤਾਂ ਐ ਹੀ ਸੀ ਵੀ ਅਸੀਂ ਚਾਹੁੰਦੇ ਹਾਂ ਵੀ ਐਸਕੇਐਮ ਇੱਕ ਕੋਈ ਅ, ਮਜ਼ਬੂਤ ਕਾਲ ਦਵੇ ਵੀ ਜਿਹੜੀ ਸਰਕਾਰ ਹੈ, ਤਾਂ ਕਿ ਉਹਦੇ ਜਿਹੜੇ ਕੰਨ ਤੇ ਅੱਖਾਂ ਜਿਹੜੀਆਂ ਖੁੱਲ੍ਹ ਜਾਣ ਵੀ ਕਿਸਾਨਾਂ ਦੇ ਉੱਤੇ ਜਦੋਂ ਵੀ ਜ਼ਬਰ ਹੋਵੇਗਾ ਤੇ ਜ਼ੁਲਮ ਹੋਏਗਾ ਤੇ ਜਿਹੜੇ ਕਿਸਾਨ ਨੇ ਉਹ ਘਰਾਂ 'ਚ ਬੈਠਣਗੇ ਨਹੀਂ, ਉਹ ਕਿਤੇ ਨਾ ਕਿਤੇ ਰੋਸ ਪ੍ਰਦਰਸ਼ਨ ਜਿਹੜੇ ਆਪਣੇ ਜਾਰੀ ਰੱਖਣਗੇ। ਤੇ ਇਹ ਸਰਕਾਰ ਨੂੰ ਇੱਕ ਸੁਨੇਹਾ ਵੀ ਆ ਵੀ ਜੇ ਤੁਹਾਡੀ ਕੋਈ ਅੱਗੇ ਇਹੋ ਜਿਹੀ ਪਾਲਿਸੀ ਆ ਵੀ ਜਿਹਦੇ ਰਾਹੀਂ ਤੁਸੀਂ ਸੋਚਦੇ ਹੋ ਵੀ ਕਿਸਾਨਾਂ ਨੂੰ ਡਰਾ ਲਓਗੇ ਜਾਂ ਧਮਕਾ ਲਓਗੇ ਜਾਂ ਪੁਲਿਸ ਦੀਆਂ ਡ- ਤੁਸੀਂ ਡਾਂਗਾਂ ਵਰ੍ਹਾ ਕੇ ਸਾਨੂੰ ਘਰਾਂ 'ਚ ਬਿਠਾ ਲਓਗੇ, ਅਸੀਂ ਘਰਾਂ 'ਚ ਬੈਠਣ ਵਾਲੇ ਨਹੀਂ।